ਐਂ ਤਾਂ ਮੁਸਲਿਮ ਭਰਾ ਭਾ- ਭਰਾ ਹੈਗੇ ਜਿਹੜੇ ਆ, ਉਹ ਇੱਥੋਂ ਆਪਣੇ ਪ੍ਰਸ਼ਾਦਾ ਪਾਣੀ ਜਾਂ ਸੇਵਾ ਲਈ ਆਉਂਦੇ ਹੈਗੇ ਆ। ਫਿਰ ਤਾਂ ਤੁਸੀਂ ਉਹਨਾਂ ਦੇ ਮੂਹਰੇ ਵੀ ਜਾ ਕੇ ਕਹਿ ਦੋਗੇ ਵੀ ਔਰੰਗਜ਼ੇਬ ਨੇ ਸਾਡੇ ਤੇ ਆਹ ਕੀਤਾ। ਬਾਈ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਇੱਕ ਯਾਰ ਨਾ ਆਹ ਹੁਣ ਮੰਨ ਕੇ ਚੱਲੋ ਵੀ ਪ- ਇੱਕ ਤਾਂ ਪਹਿਲਾਂ ਹੀ ਪੰਜਾਬ ਦੁੱਖਾਂ ਦੇ ਵਿੱਚ, ਦੁੱਖਾਂ ਨਾਲ ਘਿਰਿਆ ਪਿਆ ਹੈਗਾ ਪੰਜਾਬ, ਤੇ ਦੂਜੇ ਨੰਬਰ ਤੇ ਗੱਲ ਇਹ ਹੈਗੀ ਆ ਵੀ ਜਿੱਥੋਂ ਵੀ ਲੰਗਰ ਜਾਂ ਮੰਨ ਕੇ ਚੱਲੋ ਸੇਵਾ ਆਉਂਦੀ ਆ, ਉਹ ਆਈ ਜਾਂਦੀ ਆ ਦੂਰੋਂ ਦੂਰੋਂ, ਜਿਵੇਂ ਹਰਿਆਣਾ ਚੋਂ ਆਈ ਜਾਂਦੀ ਆ, ਯੂਪੀ ਤੱਕ ਤੋਂ, ਯੂਪੀ ਤੋਂ ਵੀ ਸੇਵਾ ਆਈ ਜਾਂਦੀ ਆ ਆਪਣੇ ਪੰਜਾਬ ਦੇ ਵਿੱਚ, ਜਿਹੜੇ ਹੜ੍ਹ ਪ੍ਰਭਾਵਿਤ ਏਰੀਆ ਬਾਈ ਉੱਥੇ। ਤੇ ਹੁਣ ਮੰਨ ਕੇ ਚੱਲੋ ਵੀ ਵਿੱਚ ਕੁਝ ਕੁ ਬੰਦੇ ਇਹੋ ਜਿਹੇ ਆ, ਕੁਝ ਇੱਕ ਦੋ ਪਰਸੈਂਟ ਇਹੋ ਜਿਹੇ ਲੋਕ ਆ ਜਿਹੜੇ ਜੇ ਲੰਗਰ ਜਿਹੜਾ ਆਉਂਦਾ ਨਾ ਜਾਂ ਸੇਵਾ ਆਉਂਦੀ ਆ, ਉਹਦੇ 'ਚ ਵੀ ਗਲਤ ਅਫਵਾਹਾਂ ਉਡਾਈ ਜਾਂਦੇ ਆ ਬਾਈ। ਇਹ ਹੁੰਦਾ ਤਾਂ ਵੀ ਮੰਨ ਕੇ ਚੱਲੋ ਹੁਣ ਯਾਰ ਜਿਹੜੇ ਸਰਸੇ ਵਾਲੇ ਦੇ ਪ੍ਰੇਮੀ ਹੈਗੇ ਆ, ਉਹਨਾਂ ਨੇ ਵੀ ਆਪਦੀ ਸੇਵਾ ਘੱਲੀ, ਜਿਵੇਂ ਮਰਜ਼ੀ ਘੱਲੀ, ਹੈ ਤਾਂ ਆਪਣੇ ਭਰਾ ਹੀ ਨਾ। ਭਾਈਚਾਰਾ ਤਾਂ ਸਾਰਾ ਇੱਕ ਹੁੰਦਾ ਬਾਈ, ਪਰ ਕੁਝ ਕੁ ਲੋਕ ਨਾ ਵਿੱਚ ਭਾਈ ਭਾਈਆਂ ਨੂੰ ਭਾਈਆਂ ਨਾਲ ਐਂ ਲੜਾਉਂਦੇ ਆ ਤੇ ਸਿਆਸਤਾਂ ਵੀ ਐਂ ਖੇਡਦੇ ਹੁੰਦੇ ਆ ਲੋਕ। ਜਿਵੇਂ ਆਪਣੇ ਕਹਿ ਨਹੀਂ ਕਹਿ ਨਹੀਂ ਦਿੰਦੇ ਹੁੰਦੇ ਕਿ ਭਰਾ ਨੂੰ ਭਰਾ ਨਾਲ ਲੜਾਤਾ, ਇਹ ਸਿਆਸਤਾਂ ਐਂ ਕਰਦੀਆਂ ਬਾਈ। ਪਰ ਉਹਨਾਂ ਲੋਕਾਂ ਨੂੰ ਬੇਨਤੀ ਆ ਵੀ ਵੀਰ ਬਣ ਕੇ ਇਹ ਗੱਲਾਂ ਨਾ ਕਰੋ। ਹੁਣ ਉੱਥੋਂ ਲੰਗਰ ਲੈ ਕੇ ਉਹ ਆਉਂਦੇ ਆ ਜਿਹੜੇ ਪ੍ਰੇਮੀ ਆ ਨਾ, ਉਹਨਾਂ ਨੇ ਆਪਦੇ ਚੱਲ ਯਾਰ ਜਿਹਨੂੰ ਮੰਨਦੇ ਆ ਉਹ ਮੰਨੀ ਜਾਣਾ, ਆਪਣਾ ਕੋਈ ਗਿਲਾ, ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ ਹੁੰਦੇ, ਨਾ ਹੀ ਆਪਣਾ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਸ਼ਿਕਵਾ ਹੈਗਾ, ਕਿਸੇ ਨੂੰ ਕੋਈ ਰੋਕ ਨਹੀਂ ਸਕਦਾ ਹੁੰਦਾ ਗਾ। ਐਂ ਤਾਂ ਹੁਣ ਆਪਣੇ ਵੀ ਪੰਜਾਬ ਦੇ ਵਿੱਚ ਕਿੰਨੇ ਲੋਕ ਮਟਕਾਂ ਨੂੰ ਪੂਜੀ ਜਾਂਦੇ ਆ ਜਾਂ ਬਾਬਿਆਂ ਕੋਲੇ ਜਾਂਦੇ ਆ। ਹੁਣ ਆਪਾਂ ਹਾਂ ਸਮਝਾ ਸਕਦੇ ਆ, ਲੜ ਤਾਂ ਸਕਦੇ ਨਹੀਂ ਯਾਰ, ਲੜਨ ਵਾਲਾ ਤਾਂ ਇਹ 'ਚ ਕੋਈ ਗੱਲ ਹੀ ਨਹੀਂ ਗੀ। ਇਹ ਆਜ਼ਾਦੀ ਆ, ਕੋਈ ਵੀ ਬੰਦਾ ਕਿਸੇ ਨੂੰ ਵੀ ਮੰਨ ਸਕਦਾ, ਕਿਸੇ ਨੂੰ ਵੀ ਪੂਜ ਸਕਦਾ, ਕੁਛ ਵੀ ਕਰ ਸਕਦਾ ਯਾਰ। ਇਹ ਆਪਦੀ ਆਪਾਂ ਮੰਨ ਕੇ ਚੱਲੋ ਮੈਂ ਆਪਦੀ ਸੋਚ ਆਪਦੇ ਜਵਾਕਾਂ ਤੇ ਵੀ ਨਹੀਂ ਲਾਗਤ ਕਰ ਸਕਦਾ ਗਾ, ਕਿਉਂਕਿ ਉਹਨਾਂ ਨੇ ਆਪਦੀ ਮਰਜ਼ੀ ਨਾਲ ਜ਼ਿੰਦਗੀ ਜਿਉਣੀ ਆ, ਮੈਂ ਆਪਦੀ ਮਰਜ਼ੀ ਨਾਲ। ਤੇ ਇਹੋ ਜਿਹੀ ਗੱਲ ਹੋਈ ਪਈ ਆ, ਵਿੱਚ ਲੋਕ ਅਫਵਾਹਾਂ ਉਡਾਈ ਜਾਂਦੇ ਆ ਜੀ ਇਹ ਪ੍ਰੇਮੀ ਆ, ਇਹ ਆਏ ਆ, ਇਹਨੇ ਆਹ ਕਰਿਆ ਸੀ, ਉਹ ਕਰਿਆ। ਯਾਰ ਜਿਹੜੇ ਬੰਦੇ ਨੇ ਕਰਿਆ ਸੀ ਉਹਨੂੰ ਸਜ਼ਾ ਮਿਲੀ ਵੀ ਆ, ਬਾਕੀ ਉਹ ਰੱਬ ਵੇਂਹਦਾ ਹੈਗਾ, ਉਹ ਦੇ ਦੂਗਾ, ਉਹਦੀ ਤੁਸੀਂ ਟੈਨਸ਼ਨ ਨਾ ਲਓ। ਪਰ ਇੱਕ ਗੱਲ ਮੰਨੋ ਵੀ ਜਿਹੜਾ ਬੰਦਾ ਲੰਗਰ ਲੈ ਕੇ ਸੇਵਾ ਲੈ ਕੇ ਪਹੁੰਚ ਗਏ ਯਾਰ, ਤੁਸੀਂ ਉਹਨਾਂ ਤੇ ਹੀ ਮੱਚੀ ਜਾਂਦੇ ਪਤੰਦਰੋ, ਕਮਾਲ ਹੋਈ ਪਈ ਆ। ਉਹ ਆਪਣੇ ਭਰਾ। ਫਿਰ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ ਮੈਂ, ਜ਼ਿਆਦਾਤਰ ਨਾ ਪ੍ਰੇਮੀ ਜਿਹੜੇ ਹੈਗੇ ਆ ਆਪਣੇ ਪੰਜਾਬੀ ਆ, ਇਹ ਗੱਲ ਵੀ ਯਾਦ ਰੱਖਿਓ ਜ਼ਿੰਦਗੀ 'ਚ, ਜ਼ਿਆਦਾਤਰ ਭਰਾ ਨਾ ਜਿਹੜੇ ਉਹ ਆਪਣੇ ਬਾਈ ਪੰਜਾਬੀਓ ਹੀ ਆ।
ਇਸ ਕਰਕੇ ਭਰਾਵਾਂ ਨਾਲ ਵੈਰ ਨਾ ਕਰਿਆ ਕਰੋ, ਉਹਨੂੰ ਨਿਬੇੜਨ ਦੀ ਗੱਲ ਕਰਿਆ ਕਰੋ ਵੀ ਆਪਣੇ ਨਿਬੇੜਿਆ ਕਰੋ ਉਹ ਗੱਲਾਂ ਨੂੰ। ਪਤੰਦਰੋ ਮੰਨ ਕੇ ਚੱਲੋ ਜਿਹੜਾ ਬੰਦਾ ਯਾਰ ਭੁੱਖਾ ਬੈਠਾ ਹੈਗਾ, ਹੁਣ ਮੇਰੇ ਤੇ ਲਾ ਲਓ, ਮੈਂ ਭੁੱਖਾ ਤਿਹਾਇਆ ਬੈਠਾ ਹੈਗਾ ਪੰਜਾਂ ਸੱਤਾਂ ਦਿਨਾਂ ਦਾ, ਜਲੂਸ ਮੇਰਾ ਨਿਕਲਿਆ ਪਿਆ ਹੋਵੇ, ਜਾਂ ਤੁਹਾਡੇ ਤੇ ਲਾ ਲਓ ਵੀ ਤੁਸੀਂ ਬੈਠੇ ਹੋ ਭੁੱਖੇ ਤਿਹਾਏ, ਤੇ ਜੇ ਬੰਦਾ ਤੁਹਾਡੇ ਕੋਲੇ ਰੋਟੀ ਲੈ ਕੇ ਪਹੁੰਚ ਜੇ ਬਾਈ, ਤੇ ਤੁਸੀਂ ਉਹਦਾ ਤੁਸੀਂ ਧਰਮ ਪੁੱਛੋਗੇ ਯਾਰ, ਜਾਂ ਉਹਦੀ ਤੁਸੀਂ ਜਾਤ ਪੁੱਛੋਗੇ, ਤੇ ਜਾਂ ਐਂ ਪੁੱਛੋਗੇ ਵੀ ਤੁਸੀਂ ਕਿ ਤੂੰ ਕਿਹੜੇ ਧਰਮ ਦਾ ਹੈਗਾ, ਦੱਸ ਮੈਨੂੰ, ਮੈਂ ਫੇਰ ਰੋਟੀ ਖਾਊਂ। ਆਹ ਗੱਲਾਂ ਪੁੱਛੋਗੇ ਯਾਰ? ਭੁੱਖਾ ਮਰਦਾ ਬੰਦਾ ਧਰਮ ਨਹੀਂ ਪੁੱਛਦਾ ਹੁੰਦਾ ਕਦੇ ਵੀ, ਤੇ ਨਾ ਜਾਤ ਪੁੱਛੇ। ਉਹਦੇ ਵਾਸਤੇ ਜਿਹੜਾ ਮਰਜ਼ੀ ਬੰਦਾ ਰੋਟੀ ਲੈ ਆਵੇ, ਉਹਦੇ ਹੱਥੋਂ ਰੋਟੀ ਫੜ ਕੇ ਦਵਾ ਦਵ ਖਾਣ ਦੀ ਕਰੂਗਾ। ਬਾਅਦ ਦੀਆਂ ਗੱਲਾਂ ਤਾਂ ਬਾਅਦ 'ਚ ਰੱਖੀ ਦੀਆਂ ਹੁੰਦੀਆਂ। ਜਦੋਂ ਕਿਸੇ ਤੇ ਭੀੜ ਪਈ ਹੋਵੇ ਨਾ, ਉਹ ਤੇ ਰੋਟੀਆਂ ਨਹੀਂ ਸੇਕੀ ਦੀਆਂ ਹੁੰਦੀਆਂ, ਬੰਦਿਆਂ ਵਾਲੇ ਕੰਮ ਕਰੀਦੇ ਹੁੰਦੇ ਆ ਬਾਈ। ਹੱਦ ਹੋਈ ਪਈ ਹੈ ਯਾਰ ਤੁਹਾਡੇ ਵਾਲੀ। ਐਂ ਤਾਂ ਮੁਸਲਮ ਭਰਾ ਭਾ ਭਰਾ ਹੈਗੇ ਜਿਹੜੇ ਆ, ਉਹ ਇੱਥੋਂ ਆਪਣੇ ਪ੍ਰਸ਼ਾਦਾ ਪਾਣੀ ਜਾਂ ਸੇਵਾ ਲਈ ਆਉਂਦੇ ਹੈਗੇ ਆ, ਫਿਰ ਤਾਂ ਤੁਸੀਂ ਉਹਨਾਂ ਦੇ ਮੂਹਰੇ ਵੀ ਜਾ ਕੇ ਕਹਿ ਦੋਗੇ ਵੀ ਔਰੰਗਜ਼ੇਬ ਨੇ ਸਾਡੇ ਤੇ ਆਹ ਕੀਤਾ। ਫਿਰ ਹੋਰ ਛੱਡੋ, ਹੋਰ ਗੱਲਾਂ ਵੀ ਛੱਡੋ, ਆਪਣੇ ਸਿੱਖ ਹੀ ਸਿੱਖ ਭਾਈ ਆ ਜਿਹੜੇ ਵਿੱਚ ਉਹੀ ਦੱਲੇ ਬਣ ਗਏ, ਉਦੋਂ ਸਿੱਖਾਂ ਨਾਲ ਹੀ ਧੱਕਾ ਕਰ ਗਏ। ਬੋਲੋ, ਇਹ ਗੱਲਾਂ ਥੋੜਾ ਹੁੰਦੀਆਂ ਹੁੰਦੀਆਂ ਯਾਰ, ਫੁੱਦੂ ਗੱਲ, ਸੌਰੀ ਬਾਈ, ਗਲਤ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਬਾਕੀ ਜੇ ਕੋਈ ਗਲਤ ਵਲਤ ਬੋਲੇਗਾ ਉਹ ਮਾਫ ਕਰਨਾ।